ਭਗਵਾਨ ਰਾਮ ਦਾ ਪੰਜਾਬ ਦੇ ਨਾਲ, ਪੰਜਾਬੀ ਦੇ ਨਾਲ ਬਹੁਤ ਗਹਿਰਾ ਰਿਸ਼ਤਾ ਰਿਹਾ। ਔਰ ਇੱਕ ਹੋਰ ਗੱਲ ਦੱਸਣਾ ਚਾਹੂੰਗਾ, ਅਗਰ ਆਪ ਜੀ ਅਯੋਧਿਆ ਦੀ ਗੱਲ ਕਰੋ, ਅਯੋਧਿਆ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨ ਪਏ 1557 ਵਿਕਰਮੀ। ਜਿਹੜੇ ਲੋਕ ਨਹੀਂ ਸਮਝਦੇ ਕਿ ਐਸੇ ਕਿਸੇ ਕਿਸੇ ਚੀਜ਼ ਨੂੰ ਪੋਲਿਟਿਕਸ 'ਚ ਲੈਂਦੇ ਆ, ਕਿਸ 'ਚ ਲੈਂਦੇ ਆ, ਮੈਂ ਸਿਰਫ ਸਿੱਧਾ ਇਹ ਕਹਿਣਾ ਚਾਹੂੰਗਾ ਕਿ ਚਾਹੇ ਭਾਜਪਾ ਹੈ, ਚਾਹੇ ਕਾਂਗਰਸ ਹੈ, ਸਾਰੀ ਪਾਰਟੀਆਂ ਆਪਣੀ ਥਾਂ ਪੋਲਿਟਿਕਸ 'ਚ ਇੱਕ ਹੈ, ਸਭ ਆਪਣੇ ਆਪਣੇ ਏਜੰਡੇ ਹੈ। ਲੇਕਿਨ ਕਿਸੇ ਵੀ ਰੂਪ 'ਚ, ਕਿਸੇ ਵੀ ਤਰੀਕੇ ਤੋਂ, ਕਿਸੇ ਵੀ ਕਾਰਨ ਤੋਂ ਅਗਰ ਧਰਮ ਦਾ ਫੈਲਾਵ ਹੋ ਰਿਹਾ ਹੈ, ਅਗਰ ਸੱਚਾਈ ਸਾਹਮਣੇ ਆ ਰਹੀ ਹੈ, ਤੇ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ।
Punjab Tak ਵੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ। ਅੱਜ ਸਿੱਧੀ ਗੱਲ ਦੇ ਵਿੱਚ ਸਾਡੇ ਗੈਸਟ ਮੌਜੂਦ ਨੇ ਸਵਾਮੀ ਰਾਜੇਸ਼ਵਰਾਨੰਦ ਜੀ ਮਹਾਰਾਜ। ਸਵਾਮੀ ਰਾਜੇਸ਼ਵਰਾਨੰਦ ਜੀ ਮਹਾਰਾਜ ਚਾਨਣ ਪਾਉਣਗੇ ਕਿ ਕਿਵੇਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਾਂ ਫਿਰ ਪੰਜਾਬ ਦੀ ਧਰਤੀ ਦੇ ਨਾਲ ਭਗਵਾਨ ਰਾਮ ਲੱਲਾ, ਜਿਨ੍ਹਾਂ ਦੀ ਮੂਰਤੀਆਂ ਦੀ ਪ੍ਰਾਣ ਪ੍ਰਤਿਸ਼ਠਾ 22 ਜਨਵਰੀ ਨੂੰ ਅਯੋਧਿਆ ਦੇ ਵਿੱਚ ਹੋ ਰਹੀ ਹੈ, ਉਹਨਾਂ ਦਾ ਤਾਲੁਕ ਪੰਜਾਬ ਦੇ ਨਾਲ ਵੀ ਰਿਹਾ ਹੈ। ਸਵਾਮੀ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ, ਤੁਸੀਂ ਸਮਾਂ ਦਿੱਤਾ। ਤੁਸੀਂ ਥੋੜਾ ਜਿਹਾ ਚਾਨਣਾ ਪਾਓ ਕਿ ਕਿਵੇਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਵਾਨ ਰਾਮ ਦਾ ਜਿਹੜਾ ਹੈ ਵਰਣਨ ਮਿਲਦਾ ਹੈ।
ਸਾਰੇ ਪੰਜਾਬੀਆਂ ਨੂੰ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸਾਰੇ ਮਹਾਂਪੁਰਖਾਂ ਦੀ, ਸਾਰੇ ਸੰਤਾਂ ਦੀ, ਗੁਰੂ ਸਾਹਿਬਾਨਾਂ ਦੀ, ਭੱਟ ਸਾਹਿਬਾਨਾਂ ਦੀ ਬਾਣੀ ਮੌਜੂਦ ਹੈ ਅਤੇ ਸ੍ਰੀ ਰਾਮ ਭਗਵਾਨ ਅਤੇ ਕ੍ਰਿਸ਼ਨ ਮਹਾਰਾਜ ਦਾ ਬਹੁਤ ਹੀ ਗੁਣਗਾਨ ਕੀਤਾ ਗਿਆ ਹੈ। ਜਿਸ ਤਰ੍ਹਾਂ ਆਪ ਜੀ ਜਦ ਭੱਟ ਸਾਹਿਬਾਨਾਂ ਦਾ ਸ਼ਬਦ ਪੜ੍ਹਦੇ ਹੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ, ਆਪ ਜੀ ਕਹਿੰਦੇ ਹਨ, ਸਤਯੁਗ ਤੇ ਮਾਣਿਓ ਛਲਿਓ ਬਲ ਬਾਵਨ ਪਾਇਓ, ਤ੍ਰੇਤੇ ਤੇ ਮਾਣਿਓ ਰਾਮ ਰਘੁਵੰਸ਼ ਕਹਾਇਓ। ਕਿ ਤ੍ਰੇਤੇ ਵਿੱਚ ਹੇ ਮਾਲਿਕ ਤੈਨੂੰ ਮੌਜ ਉੱਠੀ, ਤੂੰ ਰਾਮ ਭਗਵਾਨ ਬਣ ਕੇ ਆ ਗਿਆ। ਇਸ ਤੋਂ ਇਹ ਸਿੱਧ ਹੁੰਦਾ ਕਿ ਗੁਰੂ ਸਾਹਿਬ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਤ੍ਰੇਤੇ ਦਾ ਅਵਤਾਰ ਗੁਰੂ ਸਾਹਿਬ ਨੇ ਰਾਮ ਭਗਵਾਨ ਨੂੰ ਮੰਨਿਆ ਹੈ, ਤ੍ਰੇਤੇ ਦਾ ਅਵਤਾਰ। ਹੋਰ ਵੀ ਸਾਰੇ, ਚਾਹੇ ਭਾਈ ਗੁਰਦਾਸ ਦਾ ਸ਼ਬਦ ਲੈ ਲਓ, ਚਾਹੇ ਤੁਸੀਂ ਦਸਮ ਗ੍ਰੰਥ ਦੇ ਸ਼ਬਦ ਲੈ ਲਓ, ਹਰੇਕ ਜਗ੍ਹਾ ਭਗਵਾਨ ਰਾਮ ਨੂੰ ਤ੍ਰੇਤੇ ਦਾ ਅਵਤਾਰ ਮੰਨਿਆ ਗਿਆ। ਔਰ ਭਗਵਾਨ ਰਾਮ ਦਾ ਪੰਜਾਬ ਨਾਲ ਬੜਾ ਗਹਿਰਾ ਰਿਸ਼ਤਾ ਹੈ। ਆਪ ਜੀ ਅਗਰ 200-400 ਸਾਲ ਪਿੱਛੇ ਚਲੇ ਜਾਓ, ਕੋਈ ਵੀ ਅਸੀਂ ਕੰਮ ਕਰਦੇ ਸੀ, ਅਸੀਂ ਰਾਮ ਰਾਮ ਕਹਿੰਦੇ ਸੀ। ਅਸੀਂ ਕਹਿੰਦੇ ਸੀ ਜੀ ਮੀਂਹ ਵਰਸ ਰਿਹਾ, ਇਹ ਨਹੀਂ ਕਹਿੰਦੇ ਸੀ, ਅਸੀਂ ਕਹਿੰਦੇ ਰਾਮ ਵਰਸ ਰਿਹਾ। ਅਸੀਂ ਆਪ ਦੂਜੇ ਨੂੰ ਮਿਲਦੇ ਸੀ ਰਾਮ ਰਾਮ। ਰਾਮ ਇੰਨਾ ਪਿਆਰਾ ਔਰ ਪ੍ਰਚਲਿਤ ਨਾਮ ਹੈ ਕਿ ਕਿਉਂ ਪ੍ਰਚਲਿਤ ਹੋਇਆ? ਕਿਉਂਕਿ ਰਾਮ ਭਗਵਾਨ ਮਰਿਆਦਾ ਪੁਰਸ਼ੋਤਮ ਸਨ। ਉਹਨਾਂ ਨੇ ਦੁਨੀਆ ਵਿੱਚ ਇਦਾਂ ਦੇ ਇੱਕ ਮਹਾਂਪੁਰਖ ਆਏ ਜਿਨ੍ਹਾਂ ਨੇ ਦੱਸਿਆ ਕਿ ਇਸ ਜੀਵਨ ਜੀਣਾ ਕਿਵੇਂ ਹੈ। ਗੁਰੂ ਗ੍ਰੰਥ ਸਾਹਿਬ ਬਹੁਤ ਗਹਿਰੀ ਬਾਣੀ ਹੈ, ਬਹੁਤ ਗਹਿਰੀ। ਇਸ ਨੂੰ ਸਮਝਣਾ ਬੜਾ ਔਖਾ ਹੈ। ਇੱਕ ਸ਼ਬਦ ਲੈ ਕੇ ਕੁਝ ਵੀ ਬੋਲ ਦੇਣਾ ਬੜਾ ਸੌਖਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦਾ ਕਿ ਰਾਮ ਨਿਰਗੁਣ ਤੇ ਸਰਗੁਣ ਦੋ ਰੂਪਾਂ ਵਿੱਚ ਹੈ। ਇੱਕ ਰਾਮ ਭਗਵਾਨ ਅਯੋਧਿਆ ਦੀ ਧਰਤੀ ਤੇ ਆਏ, ਉਹਨਾਂ ਨੇ ਦੁਨੀਆ ਵਿੱਚ ਕਿਸ ਤਰ੍ਹਾਂ ਜੀਣਾ ਹੈ, ਭਰਾ ਕਿਵੇਂ ਬਣਨਾ ਹੈ, ਅਸੀਂ ਗੁਰੂ ਨੂੰ ਕਿਸ ਤਰ੍ਹਾਂ ਰਿਝਾਣਾ ਹੈ, ਅਸੀਂ ਕਿਸ ਤਰ੍ਹਾਂ ਜ਼ੁਲਮ ਦਾ ਟਾਕਰਾ ਕਰਨਾ ਹੈ, ਕਿਸ ਤਰ੍ਹਾਂ ਅਸੀਂ ਆਪਣੇ ਭਰਾਵਾਂ ਨਾਲ ਮਿਲ ਕੇ ਰਹਿਣਾ ਹੈ, ਕਿਸ ਤਰ੍ਹਾਂ ਰਾਜ ਛੱਡ ਕੇ ਜੰਗਲ ਵਿੱਚ ਜਾਣ ਨੂੰ ਤਿਆਰ ਹੋ ਜਾਣਾ ਹੈ। ਅੱਜ ਕੋਈ ਇੱਕ ਛੋਟਾ ਜਿਹਾ ਘਰ 'ਚ ਲੜਾਈ ਹੋ ਜਾਵੇ, ਅਸੀਂ ਇੱਕ ਦੂਜੇ ਨੂੰ ਕੋਰਟ ਵਿੱਚ ਖੜਾ ਕਰ ਲੈਂਦੇ ਹਾਂ। ਭਗਵਾਨ ਰਾਮ ਆਪਣੇ ਪਿਤਾ ਦੇ ਹੁਕਮ ਨਾਲ, ਪਿਤਾ ਦਾ ਹੁਕਮ ਕਿਵੇਂ ਮੰਨਣਾ, ਜੰਗਲ ਵਿੱਚ ਚਲੇ ਜਾਂਦੇ ਹਨ। ਲੇਕਿਨ ਜਦ ਅਸੀਂ ਗਹਿਰਾਈ ਨਾਲ ਪੜ੍ਹਦੇ ਹਾਂ ਰਮਾਇਣ ਨੂੰ, ਸਾਨੂੰ ਹਰ ਕਦਮ ਤੇ ਬਹੁਤ ਵੱਡੀ ਸਿੱਖਿਆ ਦਿੰਦੀ ਹੈ। ਜਦ ਰਾਵਣ ਨੂੰ ਹਰਾਇਆ, 10ਵਾਂ ਦੁਸਹਿਰਾ, ਇਹਦਾ ਮਤਲਬ ਦੁਸਹਿਰਾ, 9 ਦੁਆਰੇ ਖਾਲੀ ਕਰਕੇ ਜਦ ਅਸੀਂ 10ਵੇਂ ਜਾਵਾਂਗੇ ਤਾਂ ਦੁਸਹਿਰਾ ਮੰਨਦਾ ਹੈ, ਅੰਦਰ ਦਾ ਦੁਸਹਿਰਾ। ਉਹ ਸਾਨੂੰ ਸਮਝਾਇਆ। ਇਹੀ ਬਾਣੀ ਵੀ ਕਹਿੰਦੀ ਕਿ 9 ਦੁਆਰੇ ਖਾਲੀ ਕਰਕੇ 10ਵੇਂ ਚ ਆਓਗੇ, ਉੱਥੇ ਤੁਹਾਨੂੰ ਜੋਤ ਜਗਦੀ ਨਜ਼ਰ ਆਏਗੀ ਔਰ ਉਸ ਜੋਤ ਚੋਂ ਪ੍ਰਮਾਤਮਾ ਦਾ ਆਨੰਦ ਨਾਦ ਸ਼ਬਦ ਵੱਜਦਾ ਹੈ। ਇਸੇ ਤਰ੍ਹਾਂ ਜਦੋਂ ਆਤਮਾ, ਸੀਤਾ ਰੂਪੀ ਆਤਮਾ ਨੂੰ ਛੁਡਾਇਆ ਗਿਆ ਭਗਵਾਨ ਰਾਮ ਦੁਆਰਾ, ਤੇ ਆਤਮਾ ਕਿੱਥੇ ਗਈ? ਅਵਧ, ਅਯੋਧਿਆ। ਅਵਧ ਦਾ ਮਤਲਬ ਵੀ ਕੀ ਹੈ? ਇਹ ਸਾਰੇ ਸਿੰਬੋਲਿਕ ਸ਼ਬਦ ਹਨ। ਅਵਧ ਦਾ ਮਤਲਬ ਹੈ ਜਿੱਥੇ ਵੱਧ ਨਾ ਹੋਵੇ, ਜਿੱਥੇ ਦੁਬਾਰਾ ਮਰਨਾ ਨਾ ਹੋਵੇ। ਜਦ ਅਵਧ ਜਾਏਗੀ ਤੇ ਅਵਧ ਦੀ ਨਿਸ਼ਾਨੀ ਕੀ ਦੱਸੀ ਹੈ ਗੁਰੂਆਂ ਨੇ ਵੀ, ਕਿ ਜਿੱਥੇ ਸ਼ੰਖ ਵੱਜਦਾ ਹੈ, ਨਾਦ ਵੱਜਦਾ ਹੈ, ਸ਼ਬਦ ਵੱਜਦਾ ਹੈ, ਤੇ ਉਹ ਕਿੱਥੋਂ ਵੱਜਦਾ? ਜੋਤ ਚੋਂ। ਉਹ ਦੋ ਚੀਜ਼ਾਂ ਅਸੀਂ ਦੀਵਾਲੀ ਨੂੰ ਕਰਦੇ ਹਾਂ, ਜੋਤ ਵੀ ਜਗਾਉਂਦੇ ਹਾਂ ਤੇ ਅਸੀਂ ਸ਼ੰਖ ਵੀ ਵਜਾਉਂਦੇ ਹਾਂ, ਯਾਨੀ ਕਿ ਆਵਾਜ਼ ਕਰਦੇ ਹਾਂ। ਅੱਜ ਕੱਲ੍ਹ ਪਟਾਕੇ ਵੱਜਣ ਲੱਗ ਪਏ, ਅਲੱਗ ਗੱਲ ਹੈ। ਇਹ ਪ੍ਰਤੀਕ ਹਨ ਅੰਦਰ ਦਾ। ਭਗਵਾਨ ਰਾਮ ਅੰਦਰ ਔਰ ਬਾਹਰ ਦੋ ਤਰੀਕਿਆਂ ਤੋਂ ਅਸੀਂ ਸਮਝ ਸਕਦੇ ਹਾਂ। ਬਾਹਰੀ ਰਾਮ ਸਰੀਰ ਵਿੱਚ ਆਇਆ। ਬਾਣੀ ਕਹਿੰਦੀ ਹਰੀ ਤੇ ਹਰੀ ਜਨਾਂ 'ਚ ਕੋਈ ਫਰਕ ਨਹੀਂ ਹੈ, ਪਰਮਾਤਮਾ ਔਰ ਪਰਮਾਤਮਾ ਜਨਾਂ 'ਚ ਕੋਈ ਫਰਕ ਨਹੀਂ ਹੈ। ਬਾਣੀ ਦਾ ਫਰਮਾਨ ਹੈ, ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ, ਜੋ ਜਲ ਤਰੰਗ ਉਠੈ ਬੋ ਭਾਤੀ, ਫਿਰ ਸਲਲੈ ਸਲਲ ਸਮਾਏ ਦਾ। ਕਿ ਜਿਸ ਤਰ੍ਹਾਂ ਸਮੁੰਦਰ 'ਚ ਲਹਿਰ ਉੱਠਦੀ ਹੈ ਫਿਰ ਅੰਦਰ ਚਲੀ ਗਈ, ਇਸੇ ਤਰ੍ਹਾਂ ਮਹਾਂਪੁਰਖ ਹਰ ਯੁੱਗ ਵਿੱਚ ਆਉਂਦੇ ਹਨ, ਫਿਰ ਰੱਬ ਕੋਲ ਚਲੇ ਜਾਂਦੇ ਹਨ, ਹਰ ਯੁੱਗ ਵਿੱਚ ਆਉਂਦੇ ਹਨ, ਫਿਰ ਰੱਬ ਕੋਲ ਚਲੇ ਜਾਂਦੇ ਹਨ। ਇਹ ਦੱਸਣਾ ਚਾਹੁੰਦੀ ਹੈ ਬਾਣੀ। ਜਿਸ ਤਰ੍ਹਾਂ ਬਾਣੀ 'ਚ ਲਿਖਿਆ, ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰਨਾਮਾ, ਪਰਮਾਨ ਗਣੀ ਸੇਈ ਇਹ ਆਏ, ਸਫਲ ਤਿਨਾ ਕੇ ਕਾਮਾ, ਜਨਮ ਮਰਨ ਦੋਊ ਮੈਂ ਨਹੀਂ, ਜਨ ਪਰਉਪਕਾਰੀ ਆਏ। ਇਹ ਤੇ ਕਮਾਲ ਦੀ ਗੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦਾ ਕਿ ਇਹ ਨਾ ਸਮਝ ਲਿਓ ਕਿ ਉਹ ਜੰਮਦੇ ਮਰਦੇ ਨੇ, ਜਦਕਿ ਸੰਸਾਰਿਕ ਲੋਕਾਂ ਵਾਸਤੇ ਜੰਮਦੇ ਔਰ ਮਰਦੇ ਨੇ, ਪਰ ਅਸਲ 'ਚ ਜੰਮਦੇ ਮਰਦੇ ਨਹੀਂ। ਜਨ ਪਰਉਪਕਾਰੀ ਆਏ, ਉਹ ਤੇ ਪਰਉਪਕਾਰ ਕਰਨ ਵਾਸਤੇ ਆਉਂਦੇ ਹਨ। ਕਿਸ ਵਾਸਤੇ? ਜੀਐ ਦਾਨ ਦੇ ਭਗਤੀ ਲਾਇਨ, ਹਰ ਸੋ ਲੈਨ ਮਿਲਾਏ। ਉਹ ਜੀਵਾਂ ਤੇ ਦਇਆ ਕਰਕੇ ਉਹਨਾਂ ਨੂੰ ਭਗਤੀ ਚ ਲਾਉਂਦੇ ਨੇ ਤੇ ਹਰੀ ਨਾਲ ਮਿਲਾਉਂਦੇ ਨੇ। ਐਸੇ ਮਹਾਂਪੁਰਖਾਂ ਦੀ ਬਾਣੀ ਕਹਿੰਦੀ ਹੈ ਕਿ ਹਮੇਸ਼ਾ ਯਾਦ ਰੱਖਣੀ ਚਾਹੀਦੀ ਹੈ ਔਰ ਉਹਨਾਂ ਦੇ ਚਰਨਾਂ ਦਾ ਧੂੜ ਬਣ ਕੇ ਰਹਿਣਾ ਚਾਹੀਦੀ ਹੈ।
ਸਵਾਮੀ ਜੀ, ਤੁਸੀਂ ਦੱਸਿਆ ਕਿ ਕਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਵਾਨ ਰਾਮ ਦਾ ਵਰਣਨ ਮਿਲਦਾ ਹੈ, ਤਾਂ ਹੁਣ ਤੁਸੀਂ ਜ਼ਮੀਨੀ ਜਿਹੜਾ ਉਹਨਾਂ ਦਾ ਰਿਲੇਸ਼ਨਸ਼ਿਪ ਸੀ ਜ਼ਮੀਨ ਦੇ ਨਾਲ, ਪੰਜਾਬ ਦੀ ਧਰਤੀ ਦੇ ਨਾਲ, ਉਹ ਥੋੜਾ ਜਿਹਾ ਦੱਸ ਦਿਓ ਸਾਡੇ ਦਰਸ਼ਕਾਂ ਨੂੰ।
ਦੇਖੋ ਜੀ, ਪੰਜਾਬ ਦੀ ਧਰਤੀ ਦੇ ਨਾਲ ਬਹੁਤ ਜ਼ਿਆਦਾ ਸੰਬੰਧ ਰਿਹਾ ਹੈ।
ਕਿਉਂਕਿ ਪੰਜਾਬ ਦੀ ਧਰਤੀ ਗੁਰੂਆਂ, ਪੀਰਾਂ, ਮਹਾਂਪੁਰਖਾਂ ਦੀ ਧਰਤੀ ਹੈ। ਇੱਥੋਂ ਜਿਹੜਾ ਸੱਚਾ ਉਪਦੇਸ਼ ਹੈ ਪੂਰੀ ਦੁਨੀਆ ਵਿੱਚ ਫੈਲਿਆ ਹਮੇਸ਼ਾ। ਰਮਾਇਣ ਦੇ ਰਚਯਿਤਾ ਭਗਵਾਨ ਵਾਲਮੀਕੀ, ਮਹਰਸ਼ੀ ਵਾਲਮੀਕੀ ਦਾ ਸਭ ਤੋਂ ਜ਼ਿਆਦਾ ਜਿਹੜਾ ਜੀਵਨ ਕਾਲ ਹੈ ਪੰਜਾਬ 'ਚ ਬੀਤਿਆ, ਜਿਸ ਦਾ ਪ੍ਰਮਾਣ ਆਪ ਜੀ ਦੇਖੋ, ਲਵ ਕੁਸ਼ ਨੇ ਸਿੱਖਿਆ ਲਈ ਸ਼ਾਸਤਰ ਔਰ ਸ਼ਸਤਰ ਦੀ, ਉਹ ਪੰਜਾਬ 'ਚ ਅੰਮ੍ਰਿਤਸਰ ਦੇ ਨਜ਼ਦੀਕ ਮੌਜੂਦ ਹੈ, ਅੱਜ ਵੀ ਮੌਜੂਦ ਹੈ। ਮਾਤਾ ਸੀਤਾ ਉਹਨਾਂ ਦੇ ਆਸ਼ਰਮ 'ਚ ਰਹੇ, ਉਹ ਵੀ ਪੰਜਾਬ 'ਚ ਮੌਜੂਦ ਹੈ। ਤੀਸਰੀ ਸਭ ਤੋਂ ਵੱਡੀ ਗੱਲ ਹੈ ਕਿ ਮਾਤਾ ਕੁਸ਼ਲਿਆ, ਜਿਨ੍ਹਾਂ ਦਾ ਨਾਮ ਕੁਸ਼ਲਿਆ ਨਹੀਂ ਸੀ, ਕੁਸ਼ਲਿਆ ਇਸ ਲਈ ਕਿਹਾ ਜਾਂਦਾ ਹੈ ਕਿਉਂਕਿ ਉਸ ਦੇਸ਼ ਦੀ ਪੁੱਤਰੀ ਸੀ ਉਹ। ਜਦੋਂ ਪਹਿਲੇ ਲੜਕੀਆਂ ਦੇ ਵਿਆਹ ਹੁੰਦੇ ਸੀ ਤੇ ਉਹ ਉਹਨਾਂ ਦੇ ਨਾਮ ਉਸੇ ਤਰ੍ਹਾਂ ਲਏ ਜਾਂਦੇ ਸੀ। ਤੇ ਕੁਸ਼ਲਿਆਪੁਰਮ ਅੱਜ ਵੀ ਪਟਿਆਲਾ ਤੋਂ ਲਗਭਗ 25-30 ਕਿਲੋਮੀਟਰ ਦੂਰ ਘੜਾਮ ਹੈ। ਉੱਥੇ ਅੱਜ ਵੀ ਉਸ ਦੀ ਸਭ ਨੂੰ ਪਤਾ ਹੈ ਕਿ ਉੱਥੇ ਭਗਵਾਨ ਰਾਮ ਦੇ ਨਾਨਕੇ ਸਨ ਤੇ ਉੱਥੋਂ ਸਾਡਾ ਬਹੁਤ ਵੱਡਾ ਸੰਬੰਧ ਹੋ ਗਿਆ। ਨਾਨਕਿਆਂ ਤੋਂ ਵੱਡਾ ਕੋਈ ਸੰਬੰਧ ਹੀ ਨਹੀਂ ਹੁੰਦਾ। ਫਿਰ ਤੀਸਰਾ, ਉਹਨਾਂ ਦੇ ਦਾਦਾ ਜੀ ਖਰੜ ਚ ਰਹੇ, ਉਹਨਾਂ ਦੇ ਨਾਮ ਤੋਂ ਅੱਜ ਵੀ ਇੱਥੇ, ਅੱਜ ਦਾਦਾ ਜੀ ਉਹਨਾਂ ਦਾ ਨਾਮ ਸੀ ਭਗਵਾਨ ਰਾਮ ਜੀ ਦੇ, ਅੱਜ ਦੇ ਨਾਮ ਤੋਂ ਤਲਾਬ ਹੈ ਅੱਜ ਵੀ। ਔਰ ਬਹੁਤ ਸਾਰੇ ਹੋਰ ਪ੍ਰਮਾਣ ਨੇ, ਬਹੁਤ ਸਾਰੇ ਪ੍ਰਮਾਣ ਹੈ ਜੋ ਇਹ ਦੱਸਦੇ ਹੈ ਕਿ ਭਗਵਾਨ ਰਾਮ ਦਾ ਪੰਜਾਬ ਦੇ ਨਾਲ, ਪੰਜਾਬੀ ਦੇ ਨਾਲ ਬਹੁਤ ਗਹਿਰਾ ਰਿਸ਼ਤਾ ਰਿਹਾ। ਔਰ ਇੱਕ ਹੋਰ ਗੱਲ ਦੱਸਣਾ ਚਾਹੂੰਗਾ, ਅਗਰ ਆਪ ਜੀ ਅਯੋਧਿਆ ਦੀ ਗੱਲ ਕਰੋ, ਅਯੋਧਿਆ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨ ਪਏ 1557 ਵਿਕਰਮੀ। ਉਸ ਤੋਂ ਬਾਅਦ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਆਸਾਮ ਦੀ ਜਦੋਂ ਯਾਤਰਾ ਤੇ ਗਏ, ਵਾਪਸੀ 'ਚ ਉੱਥੇ ਉਹਨਾਂ ਦੇ ਰੁਕੇ ਬਕਾਇਦਾ, ਉੱਥੇ ਉਹਨਾਂ ਨੇ ਭੋਰਾ ਸਾਹਿਬ ਜਿਹਨੂੰ ਕਹਿੰਦੇ ਆ, ਯਾਨੀ ਕਿ ਜਿੱਥੇ ਬੈਠ ਕੇ ਭਜਨ ਕੀਤਾ ਉੱਥੇ ਕਾਫੀ ਲੰਬੇ ਟਾਈਮ। ਉਸ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਲ ਅਵਸਥਾ ਵਿੱਚ, ਬਾਲ ਰੂਪ ਵਿੱਚ ਆਪਣੇ ਮਾਮਾ ਜੀ ਕਿਰਪਾਲ ਚੰਦ ਜੀ ਅਤੇ ਮਾਤਾ ਗੁਜਰੀ ਦੇ ਨਾਲ ਉੱਥੇ ਪਹੁੰਚੇ। ਉਸ ਦਾ ਪ੍ਰਮਾਣ ਵੀ ਅੱਜ ਵੀ ਉੱਥੇ ਮਿਲਦਾ ਹੈ। ਔਰ ਕੁਝ ਸ਼ਸਤਰ ਵੀ ਹੈ ਜੋ ਕਿਹਾ ਜਾਂਦਾ ਕਿ ਗੁਰੂ ਸਾਹਿਬ ਦੇ, ਅੱਜ ਵੀ ਉਹਨਾਂ ਦੇ ਲੋਕ ਦਰਸ਼ਨ ਕਰਦੇ ਆ। ਔਰ ਗੁਰੂ ਸਾਹਿਬ ਨੇ ਕਮਾਲ ਦੀ ਗੱਲ ਹੈ, ਉੱਥੇ ਬੰਦਰਾਂ ਨੂੰ ਛੋਲੇ ਪਾਏ ਔਰ ਉਹ ਪਰੰਪਰਾ ਬਣੀ ਹੋਈ, ਹੁਣ ਵੀ ਉੱਥੇ ਬੰਦਰਾਂ ਨੂੰ ਛੋਲੇ ਪਾਏ ਜਾਂਦੇ ਉਸੇ ਤਰ੍ਹਾਂ, ਔਰ ਸਾਰੇ ਸਾਰੇ ਜੋ ਰਿਵਾਜ ਆ ਉਸੇ ਤਰ੍ਹਾਂ ਚੱਲੇ ਆ ਰਹੇ ਆ।
ਸਵਾਮੀ, ਤੁਸੀਂ ਦੱਸਿਆ ਕਿ ਕਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਵਾਨ ਰਾਮ ਦਾ ਉਲੇਖ ਮਿਲਦਾ ਹੈ ਜਾਂ ਫਿਰ ਭਗਵਾਨ ਰਾਮ ਦਾ ਜਿਹੜੇ ਪੂਰਵਜ ਨੇ, ਉਹਨਾਂ ਦੇ ਦਾਦਾ ਜੀ, ਉਹਨਾਂ ਦੀ ਮਾਤਾ ਜੀ ਦਾ ਸੰਬੰਧ ਪੰਜਾਬ ਦੇ ਨਾਲ ਰਿਹਾ ਹੈ। ਲੇਕਿਨ ਫਿਰ ਵੀ ਇੱਕ ਵਰਗ ਇਹੋ ਜਿਹਾ ਹੈ ਜੋ ਭਗਵਾਨ ਰਾਮ ਦਾ ਕਨੈਕਸ਼ਨ ਜੋ ਹੈ ਸਿੱਖ ਧਰਮ ਦੇ ਨਾਲ ਮੰਨਣੇ ਦੇ ਲਈ ਤਿਆਰ ਨਹੀਂ ਹੁੰਦਾ। ਤੁਸੀਂ ਕਿਵੇਂ ਐਕਸਪਲੇਨ ਕਰੋਗੇ ਸਰ?
ਦੇਖੋ ਜੀ, ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਪਸ਼ਟ ਕਹਿੰਦਾ ਹੈ, ਤ੍ਰੇਤੇ ਤੇ ਮਾਣਿਓ ਰਾਮ ਰਘੁਵੰਸ਼ ਕਹਾਇਓ। ਇਸ ਤੋਂ ਵੱਧ ਕੇ ਪ੍ਰਮਾਣ ਕੋਈ ਹੋ ਹੀ ਨਹੀਂ ਸਕਦਾ।
ਬਹੁਤ ਵੱਡਾ ਪ੍ਰਮਾਣ ਹੈ। ਦੂਸਰਾ, ਭਾਈ ਗੁਰਦਾਸ, ਜਿਨ੍ਹਾਂ ਦੀ ਬਾਣੀ ਨੂੰ, ਜਿਨ੍ਹਾਂ ਦੀ ਵਾਰਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਕਿਹਾ ਜਾਂਦਾ ਹੈ, ਉਹਨਾਂ ਨੇ ਵੀ ਸਪਸ਼ਟ ਰਾਮ ਭਗਵਾਨ ਨੂੰ ਕਿਹਾ, ਗੁਰੂ ਆਪਣੇ ਸਾਡੇ ਕ੍ਰਿਸ਼ਨ ਭਗਵਾਨ ਨੂੰ ਸਪਸ਼ਟ ਕਿਹਾ ਕਿ ਇਹ ਤ੍ਰੇਤਾ ਦੇ ਔਰ ਦੁਆਪਰ ਦੇ ਅਵਤਾਰ ਹੈ। ਇਸ ਲਈ ਆਪਾਂ ਕਿਸੇ ਤੋਂ ਪ੍ਰਮਾਣਿਤ ਕਰਵਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਗੁਰੂ ਗ੍ਰੰਥ ਸਾਹਿਬ ਅੱਜ ਵਿਸ਼ਵ ਦਾ ਗੁਰੂ ਹੈ, ਜਿਸ 'ਚ ਸਾਰੇ ਭਗਤਾਂ ਦੀ, ਸੰਤਾਂ ਦੀ, ਮਹਾਂਪੁਰਖਾਂ ਦੀ ਬਾਣੀ ਹੈ, 6 ਗੁਰੂ ਸਹਿਬਾਨ ਦੀ ਬਾਣੀ ਹੈ। ਔਰ ਇਹ ਬਾਣੀਆਂ ਵੈਸੇ ਦਰਜ ਨਹੀਂ ਹੋ ਗਈਆਂ, ਖੁਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਾਸਟ 'ਚ ਦਰਜ ਕੀਤੀਆਂ। ਪੰਜਵੀਂ ਪਾਤਸ਼ਾਹੀ ਤੱਕ ਉਹਨਾਂ ਨੇ ਸਾਰੀਆਂ ਦਰਜ ਕੀਤੀਆਂ। ਫਿਰ ਬਾਅਦ 'ਚ ਦਮਦਮਾ ਸਾਹਿਬ, ਜਿਹਨੂੰ ਗੁਰੂ ਕੀ ਕਾਸ਼ੀ ਕਿਹਾ ਜਾਂਦਾ ਹੈ, ਦਮਦਮਾ ਸਾਹਿਬ, ਉੱਥੇ ਬੈਠ ਕੇ ਗੁਰੂ ਸਾਹਿਬ ਨੇ ਹਰ ਚੀਜ਼ ਆਪਣੀ ਰਹਿਨੁਮਾਈ 'ਚ ਭਾਈ ਮਨੀ ਸਿੰਘ ਕੋਲੋਂ ਦਰਜ ਕਰਵਾਈਆਂ, ਲਿਖਾਈਆਂ। ਤੇ ਇਹ ਬਹੁਤ ਵੱਡਾ ਪ੍ਰਮਾਣ ਹੈ, ਜਿਸ ਤੋਂ ਵੱਡਾ ਪ੍ਰਮਾਣ ਕੋਈ ਹੋ ਹੀ ਨਹੀਂ ਸਕਦਾ, ਕਿਉਂਕਿ ਆਪਾਂ ਗੁਰੂ ਨੂੰ ਮੰਨਣ ਵਾਲੇ ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਹਾਂ।
ਅਯੋਧਿਆ ਦੇ ਵਿੱਚ ਭਗਵਾਨ ਰਾਮ ਲੱਲਾ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਲੇਕਿਨ ਇੱਕ ਪੋਲੀਟੀਸ਼ੀਅਨਸ ਦਾ ਵਰਕ ਕਹਿ ਲਓ ਤੁਸੀਂ ਜਾਂ ਫਿਰ ਥੋੜਾ ਜਿਹਾ ਹਾਰਡ ਲਾਈਨਰ ਟਾਈਪ ਦੇ ਲੋਕੀ, ਉਹ ਕਹਿ ਰਹੇ ਨੇ ਇਹ ਭਾਜਪਾ ਦਾ ਕੰਮ ਆ, ਆਰਐਸਐਸ ਜਾਂ ਫਿਰ ਬ੍ਰਾਹਮਣਵਾਦ ਹੈ। ਤੁਸੀਂ ਕੀ ਕਹੋਗੇ ਸਰ?
ਦੇਖੋ ਜੀ, ਅਸਲ 'ਚ ਕੀ ਹੈ, ਜਦ ਜਦ ਸਾਡੇ ਨਾ ਗੀਤਾ 'ਚ ਇੱਕ ਸ਼ਲੋਕ ਹੈ, ਯਦਾ ਯਦਾ ਹੀ ਧਰਮਸਯ ਗਲਾਨਿਰ ਭਵਤੀ ਭਾਰਤ ਅਭਿਉਥਾਨਮ ਧਰਮਸਯ ਤਦਾ ਆਤਮਨਾਮ ਸਰਜਾਮੀ ਹਮ। ਕਹਿੰਦੇ ਜਦ ਜਦ ਧਰਮ ਦੀ ਹਾਨੀ ਹੁੰਦੀ ਹੈ, ਮੈਂ ਆਪਣੀ ਸਰਜਣਾ ਕਰਕੇ ਆਉਂਦਾ। ਕਿਸ ਲਈ ਆਉਂਦਾ? ਬਹੁਤ ਵੱਡੀ ਗੱਲ ਕਹਿੰਦੇ ਆ ਕਿ ਮੈਂ ਇਸ ਲਈ ਇਸ ਦੁਨੀਆ ਵਿੱਚ ਆਉਂਦਾ ਤਾਂ ਕਿ ਸਾਧੂਆਂ ਦਾ ਭਲਾ ਹੋਵੇ ਔਰ ਦੁਸ਼ਟਾਂ ਦਾ ਖਾਤਮਾ ਹੋਵੇ। ਇਹੀ ਮੇਰਾ ਇੱਕ ਉਦੇਸ਼ ਹੈ ਭਗਵਾਨ ਕ੍ਰਿਸ਼ਨ ਰੱਬ ਰੂਪ ਚ ਕਹਿੰਦੇ ਦੁਨੀਆ ਵਿੱਚ ਆਉਣ ਦਾ। ਯੁੱਗ ਯੁੱਗ 'ਚ ਮੈਂ ਆਉਂਦਾ ਰਹਿੰਦਾ, ਹਰ ਜੁਗ ਜੁਗ ਭਗਤ ਉਪਾਇਆ ਪੈਜ ਰੱਖਦਾ ਆਇਆ ਰਾਮ ਰਾਜੇ, ਇਹੀ ਬਾਣੀ ਕਹਿ ਰਹੀ ਹੈ। ਤੋਂ ਭਾਵ ਇਹ ਹੈ ਕਿ ਜਿਹੜੇ ਲੋਕ ਨਹੀਂ ਸਮਝਦੇ ਕਿ ਐਸੇ ਕਿਸੇ ਕਿਸੇ ਚੀਜ਼ ਨੂੰ ਪੋਲਿਟਿਕਸ 'ਚ ਲੈਂਦੇ ਆ, ਕਿਸ 'ਚ ਲੈਂਦੇ ਆ, ਮੈਂ ਸਿਰਫ ਸਿੱਧਾ ਇਹ ਕਹਿਣਾ ਚਾਹੂੰਗਾ ਕਿ ਚਾਹੇ ਭਾਜਪਾ ਹੈ ਚਾਹੇ ਕਾਂਗਰਸ ਹੈ, ਸਾਰੀ ਪਾਰਟੀਆਂ ਆਪਣੀ ਥਾਂ ਪੋਲਿਟਿਕਸ 'ਚ ਇੱਕ ਹੈ, ਸਭ ਆਪਣੇ ਆਪਣੇ ਏਜੰਡੇ ਹੈ। ਲੇਕਿਨ ਕਿਸੇ ਵੀ ਰੂਪ 'ਚ, ਕਿਸੇ ਵੀ ਤਰੀਕੇ ਤੋਂ, ਕਿਸੇ ਵੀ ਕਾਰਨ ਤੋਂ ਅਗਰ ਧਰਮ ਦਾ ਫੈਲਾਵ ਹੋ ਰਿਹਾ ਹੈ, ਅਗਰ ਸੱਚਾਈ ਸਾਹਮਣੇ ਆ ਰਹੀ ਹੈ, ਤੇ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਕਿਉਂ? ਕਿਉਂਕਿ ਕੁੱਲ ਮਿਲਾ ਕੇ ਅਗਰ ਰਾਮ, ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ ਕਿ ਬਾਬਰੀ ਮਸਜਿਦ ਜੋ ਹੈ, ਬਾਬਰ ਜਿਹਨੂੰ ਜ਼ਾਲਮੀ ਕਿਹਾ, ਅਗਰ ਉਹਨੂੰ ਅੱਜ ਹਟਾਇਆ ਗਿਆ ਤੇ ਭਾਜਪਾ ਸਰਕਾਰ ਨੇ ਹਟਾਇਆ। ਭਾਜਪਾ ਸਰਕਾਰ ਉੱਥੇ ਮੰਦਿਰ ਬਣਾ ਰਹੀ ਹੈ, ਬਣਾ ਨਿਆਸ ਰਿਹਾ ਲੇਕਿਨ ਇੱਕ ਮਾਹੌਲ ਬਣਾ ਰਹੀ ਹੈ, ਤੇ ਅੱਛੀ ਗੱਲ ਹੈ, ਇਸ 'ਚ ਬੁਰੀ ਗੱਲ ਨਹੀਂ। ਅਗਰ ਭਾਜਪਾ ਸਰਕਾਰ ਕਿਸੇ ਧਰਮ ਦੇ ਖਿਲਾਫ ਚੱਲਦੀ ਹੈ, ਅੱਜ ਤੱਕ ਕੋਈ ਐਸਾ ਸ਼ਬਦ ਲੈ ਕੇ ਆਓ, ਅਗਰ ਗੁਰੂ ਸਾਹਿਬ ਦੇ ਖਿਲਾਫ, ਗੁਰੂ ਗੁਰਸਿੱਖਾਂ ਦੇ ਖਿਲਾਫ ਕੋਈ ਸ਼ਬਦ ਆਇਆ ਹੋਵੇ ਤੇ ਅਸੀਂ ਉਹਨਾਂ ਤੋਂ ਪਹਿਲੋਂ, ਗੁਰਸਿੱਖਾਂ ਤੋਂ ਪਹਿਲੋਂ ਲੱਗ ਕੇ ਅਸੀਂ ਇਹਦੇ ਨਾਲ ਵਿਰੋਧ ਕਰਨ ਨੂੰ ਤਿਆਰ ਹਾਂ, ਕਿਉਂਕਿ ਜਿਨ੍ਹਾਂ ਨੇ ਇੰਨੇ ਮਹਾਨ ਕੰਮ ਕੀਤਾ ਉਹਨਾਂ ਦਾ ਵਿਰੋਧ ਕਿਵੇਂ ਹੋ ਸਕਦਾ? ਔਰੰਗਜ਼ੇਬ ਇੱਕ ਅਤਿਆਚਾਰੀ, ਜਿਹਨੂੰ 10ਵੀਂ ਪਾਤਸ਼ਾਹੀ ਨੇ ਜਫਰਨਾਮੇ 'ਚ ਬਹੁਤ ਕਿਹਾ ਕਿ ਤੂੰ ਜ਼ਾਲਮ ਹੈ, ਤੂੰ ਰੱਬ ਨੂੰ ਮੰਨਣ ਵਾਲਾ ਨਹੀਂ, ਤੂੰ ਰੱਬ ਦੇ ਖਿਲਾਫ ਹੈ। ਤੇ ਉਸ ਬੰਦੇ ਦੇ ਨਾਮ ਤੇ ਰੋਡ ਬਣੇ ਹੋਏ, ਪਤਾ ਨਹੀਂ ਕਿਆ ਕਿਆ। ਅਗਰ ਉਹਨਾਂ ਦੇ ਨਾਮ ਤੇ ਅੱਜ ਅੱਛੇ ਨਾਮ ਆ ਰਹੇ ਆ ਸਾਹਮਣੇ, ਗੁਰੂ ਸਾਹਿਬ ਗੁਰੂ ਤੇਗ ਬਹਾਦਰ ਮਹਾਰਾਜ ਦਾ ਨਾਮ ਕਿਉਂ ਨਹੀਂ ਹੋਣਾ ਚਾਹੀਦਾ? ਗੁਰੂ ਅਰਜਨ ਦੇਵ ਮਹਾਰਾਜ ਨੇ ਸ਼ਹੀਦੀ ਦਿੱਤੀ, ਉਹਨਾਂ ਦਾ ਨਾਮ ਕਿਉਂ ਨਹੀਂ ਹੋਣਾ ਚਾਹੀਦਾ? ਸਾਡੇ ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਦਿੱਤੀਆਂ ਧਰਮ ਨੂੰ ਬਚਾਉਣ ਵਾਸਤੇ, ਮਹਾਨ ਸਿੱਧੀਆਂ, ਉਹਨਾਂ ਦਾ ਨਾਮ ਕਿਉਂ ਨਹੀਂ ਹੋਣਾ ਚਾਹੀਦਾ? ਗੁਰੂ ਗੋਬਿੰਦ ਸਿੰਘ ਮਹਾਰਾਜ ਪੂਰੀ ਦੁਨੀਆ ਦੇ ਪਿਤਾ ਕਿਉਂ ਨਹੀਂ ਹੋਣੇ ਚਾਹੀਦੇ? ਕਿਉਂਕਿ ਉਹਨਾਂ ਨੇ ਸਾਰੇ ਦੇਸ਼ ਲਈ ਵੰਸ਼ ਵਾਰਤਾ, ਸਰਬੰਸ ਵਾਰਤਾ। ਤੇ ਮੇਰੇ ਕਹਿਣ ਦਾ ਭਾਵ ਹੈ, ਅਸੀਂ ਕੋਈ ਪਾਰਟੀ ਨਹੀਂ ਦੇਖਣੀ, ਅਸੀਂ ਇਹ ਦੇਖਣਾ ਕਿ ਚੰਗਾ ਕੰਮ ਕੌਣ ਕਰ ਰਿਹਾ, ਧਰਮ ਦਾ ਕੰਮ ਕੌਣ ਕਰ ਰਿਹਾ। ਜੋ ਧਰਮ ਦਾ ਕੰਮ ਚੰਗਾ ਕਰਦਾ ਹੈ ਤੇ ਉਸ ਦੇ ਨਾਲ ਹਮੇਸ਼ਾ ਉਸ ਨੂੰ ਸਲਾਹਣਾ ਚਾਹੀਦਾ, ਹਮੇਂ ਬਿਨਾਂ ਗੱਲਾਂ 'ਚ ਆ ਕੇ ਉਹਦੀ ਨਿੰਦਾ ਨਹੀਂ ਕਰਨੀ ਚਾਹੀਦੀ।
स्वामी जी, जब बाबरी मस्जिद के ऊपर सुप्रीम कोर्ट का फैसला आया था तो उसमें एक एफआईआर का जिक्र था। उसमें कहा गया था निहंगों ने वहां पर उस मस्जिद में कब्जा कर लिया था और वहां पे हवन यज्ञ किया और पूजा पाठ की। उसको लेकर एक वर्ग जो है वो उसका विवाद खड़ा कर रहा है कि जो सिंह है या सिख है वो हवन नहीं करते, तिलक नहीं लगाते हैं। थोड़ा सा एक्सप्लेन कर दीजिए कि अगर वो सच है तो कैसे है।
देखिए, जहां तक बात है ये जो एक्सप्लेन करने की, क्योंकि जब सुप्रीम कोर्ट ने मान लिया, सुप्रीम कोर्ट ने उसको एक एविडेंस माना है कि निहंग सिंहों ने वहां जाके छुड़ाने की कोशिश की, बल्कि 25 दिन उस पर कब्जा करके रखा और 25 दिन वहां पे वो बैठे रहे। क्योंकि निहंग सिंह तो जब उनको लगा कि अत्याचार हुआ है, मंदिर को मस्जिद में परिवर्तित कर दिया गया है, तो वो वहां गए और उन्होंने ऐसा किया, जिसके साक्ष्य हैं, इसमें कोई दो राय है ही नहीं, बहुत अच्छे साक्ष्य हैं और इससे ये सिद्ध होता है कि गुरसिख हमेशा अत्याचार के खिलाफ खड़े होते रहे हैं।
नहीं, जो विवाद तिलक लगाने को और हवन को हो रहा है उस पर जाना चाहता हूं कि क्या सिख धर्म में कभी प्रचलित था ये, या अब इसको नहीं सही माना जाता है?
देखिए, मैं बताना चाहता हूं, आप गुरु ग्रंथ साहब की बाणी अगर बहुत ध्यान से पढ़ेंगे, कुछ लोग कहेंगे मैंने माला डाली है कि माला डालना ठीक नहीं है। बाणी में बहुत जगह जिक्र आया है, माला जपने वाले और माला करने वाले पखंडी हो सकते हैं, वो दूसरों को ठगने वाले हो सकते हैं, लेकिन इसमें उनको बढ़ाया भी गया है। क्या कहा गया? कंठे माला जीवा राम सहस नाम ले ले करूं सलाम। कि जिनके कंठ में माला है, जीवा पे राम है, मैं हजारों तरह के नाम लेके उनको सलाम करता हूं। ये बाणी में जिक्र है। अगर आप चाहो तो मैं पूरा शब्द भी पढ़ सकता हूं। बाणी में लिखा गया है, हज हमारी गोमती तीर, कि हम हज कहां करते हैं? गोमती नदी के किनारे। क्यों? जहां बसे पितंबर पीर, जहां पे पितंबर पीले वस्त्रों वाला पीर बसता है। कौन? विष्णु। कहते वाह वाह क्या खूब गावता है, हरि का नाम मेरा मन भावता है। नारद सारद करें खुआसी, पास बैठी बीबी कमला दासी। कंठे माला जीवा राम, सहस नाम ले ले करूं सलाम। तो जगह जगह है। नामदेव की आप जिक्र करो, नामदेव को कहा जाता है, उसकी माता कहती है कि तेरे को, ये गुरबाणी में जिक्र है कि तेरे को मार दिया जाएगा, राजा बादशाह मारना चाहता है, वो कहता है कि तू खुदा को भज, तू राम को नहीं भज सकता, अगर राम को भजेगा तेरे को मार दिया जाएगा। तो क्या कहा बाणी में, नामदेव जी की बाणी दर्ज है। वो कहते हैं, नामदेव की माता कहती है, छोड़ राम की न भजो खुदाई। कहते हैं कि राम को छोड़ दे, खुदा भज ले। आगे से नामदेव कहता है, ना मैं तेरा पुंगड़ा ना तू मेरी माई, कि मैं तेरा बेटा नहीं हूं और तू मेरी माई नहीं है। कहते हैं पिंड पड़े तो हरि गुण गाई। कहता मेरे चाहे शरीर खत्म हो जाए, मैं तो फिर भी हरि हरि का गुण गाता रहूंगा। करे गजिंद सूंड की चोट, हाथी बुला के उसको सूंड से जोर से मारता है, लेकिन आगे लिखा है नामा उधरे हर की ओट, लेकिन नामदेव हरि की ओट से उधर जाता है। कोई फर्क नहीं है। तो इसलिए बाणी ने कोई फर्क नहीं रखा, ये फर्क हमारे हैं। बाणी सबकी है, सबकी सांझी है। गुरु ग्रंथ साहब हमारे कहते हैं खत्री ब्राह्मण सूद वैस उपदेश चौं वर्णों को साझा, सबके लिए। ये बड़ी दुख की बात है कि इतने महान ऊंचे सुच्चे नाम मार्ग को, जो सबका है अंदर से नाम मार्ग, उस उपदेश को, हाँ ये बात मैं स्वीकार करता हूं कि हमारे सनातन धर्म को बहुत लंबा टाइम हो गया, करोड़ों करोड़ों वर्ष। तो वो जो लंबा टाइम हुआ उसमें बहुत सारी कुरीतियां आई, लेकिन उन कुरीतियों को दूर करके गुरु नानक देव महाराज ने कहा, चार पुकारे ना तू माने, चारों वेद पुकारते हैं, हम मानते नहीं हो। सट भी एका बात बखाने, छह दर्शन शास्त्र हैं वो भी यही बात कहते हैं। 10 अष्टी मिल एको कहया, तो भी जोगी भेद ना लहया। मत वारो रे जोगिया मत वारो रे किंकरी अनूप बाजै। क्या तुम्हारे अंदर किंकरी बजती है उसको सुनो। चारों वेद पुकारते हैं, सब ग्रंथ पुकारते हैं। कहते हैं चारों वेद हुए सचियार, चारों वेद सचियार हुए हैं, इनमें झूठ नहीं है। लेकिन हम उनको गहराई से पढ़ते नहीं है, ना ही श्री गुरु ग्रंथ साहब को गहराई से पढ़ते हैं। अगर हम श्री गुरु ग्रंथ साहब को गहराई से पढ़ें वेदों को गहराई से पढ़ें तो मेरा ये मानना है कोई भी विवाद हो ही नहीं सकता। विवाद तब है जब हम बिना पढ़े, बिना ज्ञान लिए, बिना संतों का संग किए जब एक शब्द लेके उसकी व्याख्या कर देते हैं। तो हमें चाहिए कि हम गुरु ग्रंथ साहब की शिक्षा को ध्यान से पढ़ें।
ਸਵਾਮੀ ਜੀ, ਆਪ ਜੀ ਨੇ ਬਹੁਤ ਖੂਬਸੂਰਤ ਵਿਆਖਿਆ ਕੀਤੀ ਹੈ, ਸਾਬਿਤ ਕੀਤਾ ਕਿ ਕਿਵੇਂ ਭਗਵਾਨ ਰਾਮ ਦਾ ਸੰਬੰਧ ਪੰਜਾਬੀ ਗੁਰੂਆਂ ਪੀਰਾਂ ਦੀ ਧਰਤੀ ਦੇ ਨਾਲ ਰਿਹਾ। ਉਹਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਅਸੀਂ ਸਿੱਧੀ ਗੱਲ ਕੀਤੀ ਸਵਾਮੀ ਰਾਜੇਸ਼ਵਰਾਨੰਦ ਜੀ ਦੇ ਨਾਲ, ਜਿਨ੍ਹਾਂ ਨੇ ਬਹੁਤ ਖੂਬਸੂਰਤੀ ਦੇ ਨਾਲ ਬਿਆਨ ਕੀਤਾ, ਵਿਖਾਨ ਕੀਤਾ ਕਿ ਕਿਵੇਂ ਭਗਵਾਨ ਰਾਮ ਤੇ ਉਹਨਾਂ ਦੇ ਪੂਰਵਜਾਂ ਦਾ ਜਿਹੜਾ ਸੰਬੰਧ ਸੀ ਪੰਜਾਬ ਦੀ ਧਰਤੀ ਦੇ ਨਾਲ ਰਿਹਾ। ਤੁਹਾਨੂੰ ਸਾਡਾ ਇਹ ਪ੍ਰੋਗਰਾਮ ਕਿਵੇਂ ਜਿਹਾ ਲੱਗਿਆ, ਸਾਨੂੰ ਕਮੈਂਟ ਕਰਕੇ ਆਪਣੇ ਸੁਝਾਅ ਜ਼ਰੂਰ ਦਿਓ। ਤੁਸੀਂ ਦੇਖਦੇ ਰਹੋ Punjab Tak.